ਅੰਮ੍ਰਿਤਸਰ ਦੇ ਸ਼ਹਿਰ ਵਿੱਚ ਖਾਣ ਪੀਣ ਵਾਲੀਆਂ ਅਨੇਕਾਂ ਦੁਕਾਨਾਂ ਦੇ ਉੱਤੇ ਕਾਰੀਗਰਾਂ ਵੱਲੋਂ ਸਿਰ ਨਹੀਂ ਢੱਕਿਆ ਹੁੰਦਾ ਅਤੇ ਨਾ ਹੀ ਹੱਥਾਂ ਤੇ ਗਲਵਜ਼ ਪਾਏ ਹੁੰਦੇ ਹਨ। ਕਿਤੇ ਨਾ ਕਿਤੇ ਫੂਡ ਸੇਫਟੀ ਵਿਭਾਗ ਵਾਲੇ ਗੂੜ੍ਹੀ ਨੀਂਦ ਸੁੱਤੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਕੁਝ ਕੁ ਦੁਕਾਨਾਂ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਨਜ਼ਰ ਆ ਰਹੀ ਹੈ, ਪਰ ਫਿਰ ਵੀ ਲੋਕ ਬੇਪਰਵਾਹ ਹੋ ਕੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹਨ। ਇਸ ਸੰਬੰਧੀ ਜਦੋਂ ਫਾਸਟਵੇ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਸਿੰਦਰਬੀਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਬਾਈਟ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਫਾਸਟਵੇ ਦੇ ਮਾਧਿਅਮ ਰਾਹੀਂ ਜਦੋਂ ਉਹਨਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਵਰਤੀ ਜਾ ਰਹੀ ਲਾਪਰਵਾਹੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਰਵਾਈ ਜ਼ਰੂਰ ਕਰਦੇ ਹਨ ਅਤੇ ਅੱਗੇ ਵੀ ਕਾਰਵਾਈ ਕਰਦੇ ਰਹਿਣਗੇ, ਤਾਂ ਜੋ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਆ ਰਹੀਆਂ ਮੁਸ਼ਕਿਲਾਂ ਤੋਂ ਨਿਜਾਤ ਦਵਾਈ ਜਾ ਸਕੇ।
ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਸ਼ਹਿਰ ਦੇ ਵਿੱਚ ਉਹਨਾਂ ਦੁਕਾਨਾਂ ਦੀਆਂ, ਜਿਨ੍ਹਾਂ ਦੁਕਾਨਾਂ ਤੇ ਫੂਡ ਸੇਫਟੀ ਵਿਭਾਗ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਾਲਣ ਨਹੀਂ ਕੀਤਾ ਜਾਂਦਾ। ਤੇ ਤੁਹਾਨੂੰ ਅਸੀਂ ਉਹ ਵੀ ਤਸਵੀਰਾਂ ਵਿਖਾਵਾਂਗੇ ਜਿੱਥੇ ਅ, ਕਈ ਦੁਕਾਨਦਾਰ ਬਿਲਕੁਲ ਸਿਰ ਢੱਕ ਕੇ, ਹੱਥਾਂ ਤੇ ਗਲੱਫ ਪਾ ਕੇ ਉਹ ਲੋਕਾਂ ਨੂੰ ਖਾਣ ਵਾਲੀਆਂ ਚੀਜ਼ਾਂ ਪਰੋਸ ਰਹੇ ਹਨ। ਪਰ ਜਿਨ੍ਹਾਂ ਦੁਕਾਨਾਂ ਤੇ ਸ਼ਹਿਰ ਦੇ ਵਿੱਚ ਜ਼ਿਆਦਾਤਰ ਦੁਕਾਨਾਂ ਤੇ ਇਹ ਰੂਲ ਨਹੀਂ ਫਾਲੋ ਕੀਤੇ ਜਾਂਦੇ, ਲੋਕਾਂ ਨੇ ਸਿਰ ਨਹੀਂ ਢੱਕੇ ਹੁੰਦੇ, ਹੱਥਾਂ ਤੇ ਗਲੱਫ ਨਹੀਂ ਪਾਏ ਹੁੰਦੇ, ਲਾਗੇ ਲਾਗੇ ਗੰਦਗੀ ਖਿੜੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਇਹ ਸੇਫਟੀ ਫੂਡ ਵਿਭਾਗ ਗਹਿਰੀ ਨੀਂਦ ਸੁੱਤਾ ਹੋਇਆ ਨਜ਼ਰ ਜਾਪ ਰਿਹਾ ਹੈ, ਕਿਉਂਕਿ ਇਹਨਾਂ ਦਾ ਫਰਜ਼ ਬਣਦਾ ਹੈ ਤੇ ਇਹਨਾਂ ਦਾ ਅ, ਅ, ਇਹਨਾਂ ਦਾ ਕਾਨੂੰਨੀ ਤੌਰ ਤੇ ਹੱਕ ਵੀ ਹੈ ਕਿ ਉਹਨਾਂ ਦੁਕਾਨਾਂ ਤੇ ਜਾ ਕੇ ਕਾਰਵਾਈ ਕੀਤੀ ਜਾਵੇ ਜਿਹੜੇ ਦੁਕਾਨਦਾਰ ਲੋਕਾਂ ਨੂੰ ਗੰਦੀਆਂ ਮੰਦੀਆਂ ਚੀਜ਼ਾਂ ਪਰੋਸ ਰਹੇ ਹਨ। ਕਿਤੇ ਨਾ ਕਿਤੇ ਹੱਥ ਨਹੀਂ ਢੱਕ ਰਹੇ ਤੇ ਸਿਰ ਵੀ ਨਹੀਂ ਢੱਕੇ ਹੁੰਦੇ, ਜਿਸ ਨਾਲ ਕੀਟ ਕੀਟਾਣੂ ਜਾਂ ਕੁਝ ਵੀ ਉਹਨਾਂ ਦੇ ਜੋ ਉਹਨਾਂ ਨੂੰ ਕੋਈ ਰੋਗ ਵੀ ਹੋਵੇ ਜਾਂ ਹੁੰਦਾ ਹੈ ਜਾਂ ਕੁਝ ਵੀ ਹੁੰਦਾ ਹੈ, ਉਹ ਵੀ ਗ੍ਰਾਹਕਾਂ ਦੇ ਨਾਲ ਹੀ ਪਰੋਸ ਰਹੇ ਹਨ। ਤੇ ਅਸੀਂ ਅ, ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਉਹ ਖਾਸ ਕਰਕੇ ਗੁਰੂ ਨਗਰੀ ਦੇ ਵਿੱਚ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਬਾਹਰੋਂ ਵੀ ਟੂਰਿਸਟ ਆਉਂਦੇ ਹਨ, ਤੇ ਜਦੋਂ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਖਾਣ ਪੀਣ ਵਾਸਤੇ ਜਾਂਦੇ ਹਨ ਤੇ ਉਹਨਾਂ ਦਾ ਮਨ ਵੀ ਦੁਖੀ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲਦੀ। ਉਹ ਜ- ਜਿਵੇਂ ਕਿ ਜਿਵੇਂ ਹੱਥ ਨਹੀਂ ਉਹਨਾਂ ਨੇ ਅ, ਆਪਣਾ ਹੱਥਾਂ ਦੇ ਗਲਫ ਨਹੀਂ ਪਾਏ ਹੁੰਦੇ, ਸਿਰ ਨਹੀਂ ਢੱਕਿਆ ਹੁੰਦਾ ਜਾਂ ਹੋਰ ਜ਼ਰੂਰੀ ਹਦਾਇਤਾਂ ਦੀ ਉਹ ਪਾਲਣਾ ਨਹੀਂ ਕਰਦੇ। ਇਸ ਕਰਕੇ ਉਹਨਾਂ ਨੂੰ ਵੀ, ਉਹਨਾਂ ਦੇ ਮਨ ਨੂੰ ਵੀ ਠੇਸ ਪਹੁੰਚਦੀ ਹੈ। ਤੇ ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਤੇ ਫੂਡ ਸੇਫਟੀ ਵਿਭਾਗ ਨੂੰ ਬੇਨਤੀ ਕਰਾਂਗੇ ਕਿ ਉਹ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਜਿਹੜੇ ਲੋਕ, ਜਿਹੜੇ ਦੁਕਾਨਦਾਰ ਅ, ਲੋਕਾਂ ਨੂੰ ਗੰਦਾ ਮੰਦਾ ਸਮਾਨ ਵ- ਪਰੋਸਦੇ ਹਨ, ਦਿੰਦੇ ਹਨ, ਵੇਚਦੇ ਹਨ, ਜਾਂ ਫਿਰ ਉਹ ਆਪਣੇ ਹੱਥਾਂ ਤੇ ਗਲੱਫ ਨਹੀਂ ਪਾਉਂਦੇ ਤੇ ਸਿਰ ਵੀ ਨਹੀਂ ਢੱਕਦੇ ਤੇ ਹੋਰ ਵੀ ਕਾਨੂੰਨ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ। ਫਾਸਟਵੇ ਚੈਨਲ ਤੋਂ ਸਹਿਯੋਗੀ ਸੁਨੀਲ ਕੁਮਾਰ ਨਾਲ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।